ਅੱਜ ਇਸ ਸਾਖੀ ਦੀ ਗੱਲ ਕਰ ਰਹੇ ਹਾਂ। ਇਹ ਅੰਗਰੇਜ਼ ਅਫਸਰ ਜਦੋਂ ਦਰਬਾਰ ਸਾਹਿਬ ਵਿੱਚ ਜੋੜੇ ਪਾਉਣ ਕੇ ਜਾਣ ਲੱਗਿਆ ਸੀ ਤੇ ਅੰਨ੍ਹਾ ਹੋ ਗਿਆ ਸੀ। ਆਪਾਂ ਨੂੰ ਅਕਸਰ ਹੀ ਪਤਾ ਕਿ ਜਿਹੜੇ ਨਾਸਤਿਕ ਬਿਰਤੀ ਲੋਕ ਹੁੰਦੇ ਨੇ, ਉਹ ਕਰਾਮਤਾਂ, ਚਮਤਕਾਰਾਂ, ਕੁਦਰਤੀ ਵਰਤਾਰਿਆਂ ਨੂੰ ਟਿੱਚ ਸਮਝਦੇ ਨੇ, ਪਰੰਤੂ ਜਦੋਂ ਕਲਾ ਖੁਦ ਪ੍ਰਤੱਖ ਹੋ ਕੇ ਵਾਪਰਦੀ ਹੈ ਤੇ ਨਾਸਤਿਕਾਂ ਦੇ ਜਿਹੜੇ ਕੋਹੜ ਨੇ ਉਹ ਕੱਟੇ ਜਾਂਦੇ ਨੇ, ਪਹਿਲੀਆਂ ਬਣੀਆਂ ਮਨੌਤਾਂ ਸਭ ਟੁੱਟ ਜਾਂਦੀਆਂ ਨੇ। ਇਹ ਗੱਲ ਅਠਾਰਾਂ ਸੌ ਸੱਠ ਸੱਤਰ ਦੇ ਆਸ-ਪਾਸ ਦੀ ਦੱਸੀ ਜਾਂਦੀ ਹੈ, ਜਦੋਂ ਅੰਗਰੇਜ਼ਾਂ ਦੀ ਆਮਦ ਪੰਜਾਬ ਵਿੱਚ ਹੋਈ ਸੀ। ਇੱਕ ਗੋਰਾ ਅਫਸਰ ਪੈਰਾਂ ਵਿੱਚ ਬੂਟ ਪਾਏ ਆਪਣੇ ਕੁਝ ਟਹਿਲੂਆਂ ਨਾਲ ਦਰਬਾਰ ਸਾਹਿਬ ਵੱਲ ਨੂੰ ਜਾ ਰਿਹਾ ਸੀ। ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਇੱਕ ਨਿਹੰਗ ਸਿੰਘ ਮਹਾਕਾਲ, ਜਿਸ ਦਾ ਨਾਮ ਭਾਈ ਲਹਿਰਾ ਸਿੰਘ ਦੱਸਿਆ ਜਾ ਰਿਹਾ ਹੈ, ਬੈਠੇ ਸਨ। ਉਹ ਗੋਰੇ ਨੂੰ ਦਰਬਾਰ ਸਾਹਿਬ ਵੱਲ ਸਣੇ ਬੂਟ ਵਧਦਿਆਂ ਦੇਖ ਕੇ ਭਾਈ ਲਹਿਰਾ ਸਿੰਘ ਨੇ ਆਵਾਜ਼ ਦਿੱਤੀ, "ਉਹ ਬਿੱਲਿਆ, ਤੈਨੂੰ ਦਿਖਦਾ ਨਹੀਂ? ਬੂਟ ਲਾਹ ਇੱਥੇ।" ਗੋਰੇ ਅਫਸਰ ਨੇ ਕੋਈ ਧਿਆਨ ਨਾ ਦਿੱਤਾ, ਗੱਲ ਅਣਸੁਣੀ ਕਰਕੇ ਅੱਗੇ ਵਧ ਗਿਆ। ਨਿਹੰਗ ਸਿੰਘ ਨੇ ਫਿਰ ਆਵਾਜ਼ ਦਿੱਤੀ, "ਓਏ ਅੰਨ੍ਹਿਆ, ਤੈਨੂੰ ਦਿਖਦਾ ਨਹੀਂ? ਗੁਰੂ ਰਾਮਦਾਸ ਦੇ ਦਰਬਾਰ ਅੰਦਰ ਬੂਟ ਲੈ ਕੇ ਜਾ ਰਿਹਾ ਏਂ?" ਗੋਰੇ ਅਫਸਰ ਨੇ ਆਪਣੇ ਦੁਭਾਸ਼ੀਏ ਨੂੰ ਪੁੱਛਿਆ, "ਇਹ ਬੁੱਢਾ ਕੀ ਕਹਿੰਦਾ ਏ?" ਤਾਂ ਉਸਨੇ ਅਨੁਵਾਦ ਕਰਕੇ ਦੱਸਿਆ ਕਿ ਤੁਹਾਨੂੰ ਕਹਿੰਦਾ ਹੈ ਕਿ ਅੰਨ੍ਹਿਆ, ਤੈਨੂੰ ਦਿਖਦਾ ਨਹੀਂ, ਬੂਟ ਪਾ ਕੇ ਅੰਦਰ ਜਾ ਰਿਹਾ, ਬੂਟ ਬਾਹਰ ਲਾਹ। ਇਹ ਸੁਣ ਕੇ ਵੀ ਗੋਰੇ ਅਫਸਰ ਨੇ ਰਤਾ ਪਰਵਾਹ ਨਾ ਕੀਤੀ, ਬੂਟਾਂ ਸਮੇਤ ਅੱਗੇ ਤੁਰ ਪਿਆ। ਜਦੋਂ ਗੋਰਾ ਅਫਸਰ ਆਪਣੇ ਕਰਿੰਦਿਆਂ ਸਮੇਤ ਦਰਸ਼ਨੀ ਡਿਉਢੀ, ਜਿੱਥੇ ਆਪਾਂ ਪ੍ਰਵੇਸ਼ ਕਰਦੇ ਹਾਂ ਮੱਥਾ ਟੇਕਣ ਦੇ ਲਈ, ਪ੍ਰਵੇਸ਼ ਕਰਨ ਲੱਗਾ ਤਾਂ ਕਲਾ ਵਰਤ ਗਈ ਗੁਰੂ ਰਾਮਦਾਸ ਮਹਾਰਾਜ ਦੀ। ਗੋਰੇ ਅਫਸਰ ਦੀ ਅੱਖਾਂ ਦੀ ਜੋਤ ਜਾਂਦੀ ਰਹੀ। ਜਾਂਦੀ ਵੀ ਕਿਉਂ ਨਾ, ਇੱਕ ਤਾਂ ਸਾਧੂ ਦੇ ਬਚਨ ਨਹੀਂ ਮੰਨੇ, ਦੂਜਾ ਸਹਿ ਸੁਭਾਅ ਨਿਹੰਗ ਸਿੰਘ ਦੇ ਮੂੰਹੋਂ ਸ਼ਬਦ ਨਿਕਲ ਗਿਆ ਕਿ ਅੰਨ੍ਹਿਆ, ਤੈਨੂੰ ਦਿਖਦਾ ਨਹੀਂ, ਅਤੇ ਉਹ ਪੂਰੇ ਹੋਏ ਅਤੇ ਅੱਖਾਂ ਚੁੰਧੀਆਂ ਗਈਆਂ, ਝੱਟ ਹਫੜਾ ਦਫੜੀ ਮੱਚ ਗਈ। ਗੋਰੇ ਅਫਸਰ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਮੈਨੂੰ ਦਿਸ ਨਹੀਂ ਰਿਹਾ। ਸਭ ਆਪੋ ਆਪਣੇ ਵੈਦਾਂ ਡਾਕਟਰਾਂ ਪਾਸ ਜਾਣ ਦੀ ਸਲਾਹਾਂ ਦੇਣ ਲੱਗੇ ਤਾਂ ਗੋਰੇ ਅਫਸਰ ਨੇ ਕਿਹਾ, ਮੈਨੂੰ ਉਸ ਨਿਹੰਗ ਬਾਬੇ ਕੋਲ ਲੈ ਜਾਓ। ਜਦੋਂ ਗੋਰੇ ਅਫਸਰ ਨੂੰ ਨਿਹੰਗ ਸਿੰਘ ਕੋਲ ਲੈ ਕੇ ਆਏ ਤਾਂ ਨਿਹੰਗ ਸਿੰਘ ਦੇ ਪੈਰਾਂ ਵਿੱਚ ਡਿੱਗ ਕੇ ਗੋਰੇ ਅਫਸਰ ਨੇ ਮਾਫੀ ਮੰਗੀ ਅਤੇ ਕਿਹਾ ਕਿ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਤਾਂ ਨਿਹੰਗ ਸਿੰਘ ਬਾਬਾ ਜੀ ਨੇ ਕਿਹਾ ਕਿ ਤੁਸੀਂ ਜਿਸ ਦੇ ਦਰ ਦੀ ਬੇਅਦਬੀ ਕਰਨ ਲੱਗੇ ਸੀ, ਉਸਦੇ ਕੋਲੋਂ ਮਾਫੀ ਮੰਗੋ, ਉਸਦੇ ਕੋਲੋਂ ਜਾ ਕੇ ਅਰਦਾਸ ਕਰੋ। ਜਦੋਂ ਗੋਰੇ ਅਫਸਰ ਨੇ ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਦਰ 'ਤੇ ਮੱਥਾ ਟੇਕਿਆ, ਉਹਨਾਂ ਦੀ ਅੱਖਾਂ ਦੀ ਜੋਤ ਝੱਟ ਵਾਪਸ ਆ ਗਈ। ਇਸ ਤੋਂ ਬਾਅਦ ਉਸ ਗੋਰੇ ਅਫਸਰ ਨੇ ਦਰਬਾਰ ਸਾਹਿਬ ਨੂੰ ਲੱਗਦੀਆਂ ਬਾਰਾਂ ਗਲੀਆਂ ਦੇ, ਜਿਹੜੀਆਂ ਬਾਰਾਂ ਗਲੀਆਂ ਲੱਗਦੀਆਂ ਸੀ, ਉਹਨਾਂ ਮੋੜ 'ਤੇ ਆਪਣੇ ਵੱਲੋਂ ਖਰਚਾ ਕਰਵਾ ਕੇ ਬੋਰਡ ਲਗਵਾਏ ਕਿ ਇਸ ਤੋਂ ਅੱਗੇ ਜੋੜੇ ਉਤਾਰ ਕੇ ਜਾਓ ਜੀ। ਇਹ ਹੈ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਦਰ ਦੀ ਮਹਿਮਾ ਕਿ ਜੋ ਨਿਵ ਕੇ ਆਉਂਦਾ ਹੈ ਉਸ ਨੂੰ ਮਹਾਰਾਜ ਜੀ ਖੁਸ਼ੀਆਂ ਨਾਲ ਝੋਲੀਆਂ ਭਰ ਦਿੰਦੇ ਨੇ, ਅਤੇ ਜੋ ਚੜ੍ਹ ਕੇ ਆਉਂਦਾ ਹੈ ਮਹਾਰਾਜ ਜੀ ਉਸ ਨੂੰ ਕਰਾਮਾਤਾਂ ਨਾਲ ਉਹਦਾ ਹੰਕਾਰ ਵੀ ਤੋੜ ਦਿੰਦੇ ਹਨ, ਜੋ ਕਹਿੰਦੇ ਗੁਰੂ ਘਰ ਦੇ ਵਿੱਚ ਕਰਾਮਾਤਾਂ ਨਹੀਂ ਹੁੰਦੀਆਂ। ਮਹਾਰਾਜ ਜੀ ਹੰਕਾਰ ਤੋੜਨ ਲਈ ਕਰਾਮਾਤਾਂ ਵੀ ਵਰਤਦੇ ਨੇ ਅਤੇ ਚਮਤਕਾਰ ਵੀ ਹੁੰਦੇ ਨੇ। ਬਸ ਸੱਚੀ ਸ਼ਰਧਾ ਹੋਣੀ ਚਾਹੀਦੀ ਹੈ ਗੁਰੂ ਰਾਮਦਾਸ ਮਹਾਰਾਜ ਜੀ 'ਤੇ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ, ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।